ਨਾ ਜਾਣੇ ਰੋਜ਼ਾਨਾ ਕਿੰਨੇ ਲੋਕ ਬੱਸਾਂ 'ਚ ਸਫ਼ਰ ਕਰਦੇ ਨੇ ਤੇ ਜਿਨ੍ਹਾਂ ਡਰਾਈਵਰਾਂ ਦੇ ਹੱਥ ਬੱਸਾਂ 'ਚ ਬੈਠ ਕੇ ਤੁਸੀਂ ਆਪਣੀਆਂ ਜਾਨਾਂ ਦਿੰਦੇ ਹੋ, ਇਹ ਉਹਨਾਂ ਦਾ ਹਾਲ ਦੇਖ ਲਓ। ਇੱਕ ਹੱਥ 'ਚ ਸਟੀਅਰਿੰਗ ਹੈ ਤੇ ਦੂਜੇ 'ਚ ਮੋਬਾਈਲ ਫੜਿਆ ਹੈ। ਆਪਣਾ ਫੇਸਬੁੱਕ, WhatsApp message ਜੋ ਮਰਜ਼ੀ ਚਲਾਓ, ਕਿਸੇ ਨੂੰ ਕੋਈ ਪਰਵਾਹ ਨਹੀਂ ਤੇ ਨਾ ਹੀ ਇਹਨਾਂ ਨੂੰ ਪਰਵਾਹ ਜਾਪਦੀ ਹੈ ਤੁਹਾਡੀਆਂ ਤੇ ਸਾਡੀਆਂ ਜਾਨਾਂ ਦੀ। ਇਹ ਵੀਡੀਓ PRTC ਦੇ bus driver ਦੀ ਦੱਸੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਕਿਵੇਂ ਇੱਕ ਹੱਥ ਨਾਲ ਬੱਸ ਚਲਾ ਰਿਹਾ ਹੈ ਤੇ ਦੂਜੇ ਨਾਲ ਮੋਬਾਈਲ ਫੋਨ ਫੜਿਆ ਹੋਇਆ ਹੈ ਤੇ ਸਾਰਾ ਧਿਆਨ ਕਦੇ ਸੜਕ ਵੱਲ ਤੇ ਕਦੇ ਮੋਬਾਈਲ ਵੱਲ ਜਾ ਰਿਹਾ ਹੈ। ਸਵਾਰੀਆਂ ਨਾਲ ਲੋੜ ਤੋਂ ਵੱਧ ਭਰੀਆਂ ਕਈ ਬੱਸਾਂ 'ਚ ਕਰੀਬ ਸੱਠ ਤੋਂ ਬਾਹਠ ਸਵਾਰੀਆਂ ਬੈਠਦੀਆਂ ਨੇ ਤੇ ਜਿਹੜੀਆਂ ਸਵਾਰੀਆਂ ਖੜੀਆਂ ਹੁੰਦੀਆਂ ਨੇ ਉਹ ਵੱਖਰੀਆਂ, ਤੇ ਉਹਨਾਂ ਸਭ ਸਵਾਰੀਆਂ ਦੀ ਜਾਨ ਹੁੰਦੀ ਹੈ ਇਹਨਾਂ ਡਰਾਈਵਰਾਂ ਦੇ ਹੱਥ 'ਚ। ਤੇ ਆਖਿਰ ਇੰਨੇ ਲਾਪਰਵਾਹ ਕਿਵੇਂ ਹੋ ਸਕਦੇ ਨੇ? ਡਰਾਈਵਰ ਦੇ ਸਾਈਡ ਵਾਲੀ ਸੀਟ ਤੇ ਬੈਠੇ ਕਿਸੇ ਸ਼ਖਸ ਨੇ ਵੀਡੀਓ ਬਣਾ ਲਈ ਤੇ ਵਾਇਰਲ ਕਰ ਦਿੱਤੀ ਤੇ ਇਸ ਡਰਾਈਵਰ ਦੀ ਕਰਤੂਤ ਦੀ social media ਤੇ ਵੀ ਕਾਫੀ ਨਿੰਦਾ ਹੋ ਰਹੀ ਹੈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।